ਕਿ ਧੰਨ ਗੁਰੂ ਅਰਜਨ ਦੇਵ ਉਹਨਾਂ ਦੇ ਦਰਬਾਰ ਵਿੱਚ ਬਾਬਾ ਸੱਤਾ ਤੇ ਬਲਵੰਡ ਦੋਨੋਂ ਰਬਾਬੀ ਕੀਰਤਨ ਕਰਦੇ ਨੇ। ਉਂਝ ਵੈਸੇ ਸਰਲੇਖ ਇਹ ਵੇ ਕਿ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਭਾਈ ਵੀਰ ਸਿੰਘ ਲਿਖਦੇ ਨੇ ਕਿ ਜਿਹੜਾ ਰਾਏ ਸ਼ਬਦ ਹੈ, ਟਿੱਕੇ ਦੀ ਵਾਰ ਜਿਹੜੇ ਅਰਥ ਕੀਤੇ ਉਹਨਾਂ, ਉਹਦੇ ਚੋਂ ਲਿਖਦੇ ਨੇ ਰਾਏ ਇੱਕ ਪਦਵੀ ਹੈ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਬਲਵੰਡ ਨੂੰ ਦਿੱਤੀ ਸੀ। ਭਾਈ ਵੀਰ ਸਿੰਘ ਦੇ ਮੁਤਾਬਕ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ, ਗੁਣ ਬੜਾ ਸੀ, ਕੀਰਤਨ ਕਮਾਲ ਦਾ ਕਰਨਾ। ਤੇ ਇੱਕ ਦਿਨ ਉਹ ਮਾਇਆ ਦੀ ਗੱਲ ਆਪਾਂ ਸਾਰੇ ਜਾਣਦੇ ਹਾਂ, ਮੈਂ ਜ਼ਿਆਦਾ ਡੀਟੇਲ 'ਚ ਨਹੀਂ, ਸਿਰਫ ਸੰਖੇਪ ਬੇਨਤੀ ਕਰਨੀ ਹੈ, ਜਿਉ ਜਾਣੂ ਤਿਉ ਰਾਖ ਹਰ ਪ੍ਰਭ ਤੇਰਿਆ। ਗੁਰੂ ਕੀ ਮਾਇਆ ਦੇਖ ਕੇ ਆਪਣੇ ਮਨ 'ਚ ਆ ਗਿਆ ਕਿ ਜਿਹੜਾ ਢੇਰ ਗੁਰੂ ਅੱਗੇ ਲੱਗਦਾ ਹੈ, ਜੇ ਮੇਰੇ ਕੋਲ ਆ ਜਾਏ ਤਾਂ। ਨਹੀਂ, ਕਦੀ ਸਿੱਖ ਐਸਾ ਨਾ ਸੋਚੇ। ਜਿਹੜਾ ਗੁਰੂ ਘਰ ਦੀ ਮਾਇਆ ਕਪਟ ਛਲ ਹੇਰਾ ਫੇਰੀ ਨਾਲ, ਮੈਂ ਸ਼ਬਦ ਬੜੇ ਸਪਸ਼ਟ ਕਹਾਂਗਾ, ਆਪਣੇ ਘਰ ਵਿੱਚ ਲਿਜਾਂਦਾ ਹੈ, ਮੈਨੂੰ ਬਖਸ਼ ਦਿਆ ਜੇ। ਕੋਈ ਰਿਕਸ਼ਾ ਚਲਾਉਣ ਵਾਲਾ ਇੱਕ ਪੰਜੀ ਰੱਖ ਲਿਆ, ਕੋਈ ਦਿਹਾੜੀ ਕਰਨ ਵਾਲਾ ਇੱਕ ਠਿਆਨੀ ਰੱਖ ਲਿਆ, ਉਹਨਾਂ ਦੀ ਦਸਾਂ ਨਵਾਂ ਦੀ ਕਿਰਤ ਜੇ ਸੰਗਤ ਦੀ ਥਾਂ ਕੇਵਲ ਆਪਣੇ ਸਵਾਰਥ ਲਈ ਲਾਈ, ਕਈ ਵਾਰੀ ਉਹ ਮਾਇਆ ਬੰਦੇ ਦਾ ਬੇੜਾ ਡੋਬ ਕੇ ਰੱਖ ਦਿੰਦੀ ਹੈ। ਇਹ ਸੱਚ ਹੈ। ਉਹਦੇ ਅੰਦਰ ਟਿਕਾ ਸ਼ਾਂਤੀ ਨਹੀਂ ਰਹਿੰਦੀ। ਉਹਨਾਂ ਦਾ ਧਿਆਨ ਗੁਰੂ ਦੇ ਚਰਨਾਂ 'ਚ ਪਈ ਮਾਇਆ ਚਲਾ ਗਿਆ ਕਿ ਸਾਡੇ ਕੋਲ ਆ ਜਾਏ। ਕਹਿ ਵੀ ਦਿੱਤਾ ਕਿ ਕੱਲ ਦੀ ਜਿੰਨੀ ਚੜ੍ਹਤ ਹੋਵੇ ਉਹ ਸਾਡੀ, ਮੈਂ ਗੱਲ ਜ਼ਿਆਦਾ ਲਮਕਾਵਾਂ ਨਾ। ਚਲੋ ਦੂਜੇ ਦਿਨ ਮਾਇਆ ਉਤਨੀ ਨਾ ਆਈ ਜੋ ਇਤਿਹਾਸਕਾਰਾਂ ਨੇ ਲਿਖਿਆ, ਉਹ ਰੁੱਸ ਗਏ। ਤੇ ਅੰਦਰ ਦਾ ਹੰਕਾਰ ਕਹਿ ਰਿਹਾ ਸੀ ਕਿ ਤੂੰ ਕੀਰਤਨ ਕਰਨਾ ਹੈ, ਅਸੀਂ ਕੀਰਤਨ ਕਰਨੇ ਆ ਤੇ ਤਾਂ ਸੰਗਤ ਆਉਂਦੀ। ਪਰ ਨਹੀਂ ਪਿਆਰਿਓ, ਇੱਥੇ ਕੀਰਤਨ ਕਰੀਏ ਤੇ ਤਾਂ ਬਖਸ਼ਿਸ਼ ਹੁੰਦੀ, ਸਾਡੇ ਕਰਕੇ ਨਹੀਂ। ਹੁਣ ਕੀਰਤਨੀਏ ਤਾਂ ਉਹੀ ਨੇ, ਜਦੋਂ ਦਰਬਾਰ ਸਾਹਿਬ ਕੋਈ ਕੀਰਤਨ ਕਰਦਾ ਅਸੀਂ ਸਾਰੇ ਕਹਿਣ ਲੱਗ ਪੈਂਦੇ ਆ, ਅੱਜ ਕੱਲ ਇਹਨਾਂ ਦੇ ਕੀਰਤਨ 'ਚ ਬੜਾ ਰਸ ਭਰਿਆ ਗਿਆ। ਪਿਆਰਿਓ, ਸ਼ਬਦ ਉਹੀ ਨੇ, ਪਰ ਜਿਸ ਥਾਂ ਤੇ ਬੈਠ ਕੇ ਗਾਣ ਲੱਗ ਪਏ ਉਸ ਥਾਂ ਵਿੱਚੋਂ ਵੀ ਰਹਿਮਤਾਂ ਮਿਲਣ ਲੱਗ ਪਈ। ਮਨ ਚ ਆਇਆ, ਸਿੱਖ ਬੁਲਾਣ ਗਏ ਨਹੀਂ ਆਏ, ਸੰਗਤ ਬੁਲਾਣ ਗਏ ਨਹੀਂ ਆਏ, ਧੰਨ ਗੁਰੂ ਅਰਜਨ ਦੇਵ ਨਿਰੰਜਨੀ ਜੋਤ ਆਪ ਬੁਲਾਣ ਗਈ, ਦਰਵਾਜ਼ਾ ਨਹੀਂ ਖੋਲਿਆ, ਉੱਤਰ ਦਿੱਤਾ ਕਿ ਦੇਖ ਲਿਆ ਇੱਕ ਦਿਨ ਵਿੱਚ ਹੀ, ਜਿੱਥੇ ਜਾਵਾਂਗੇ ਕੀਰਤਨ ਕਰਕੇ ਗੁਰੂ ਬਣਾ ਲਾਂਗੇ। ਤੇ ਚੁੱਕ ਪਿਰਥੀਏ ਦੀ ਵੀ ਸੀ। ਬੋਲਦੇ ਬੋਲਦੇ ਇੱਥੋਂ ਤੱਕ ਚਲੇ ਗਏ ਕਿ ਆਦ ਗੁਰੂ ਨਾਨਕ ਸਾਹਿਬ ਲਈ ਸ਼ਬਦ ਵਰ ਦਿੱਤਾ, ਜੇ ਮਰਦਾਨਾ ਕੀਰਤਨ ਨਾ ਕਰਦਾ ਉਹਨਾਂ ਨੂੰ ਕੌਣ ਜਾਣਦਾ।
ਹਜ਼ੂਰ ਵਾਪਸ ਆ ਗਏ, ਕਹਿਣ ਲੱਗੇ ਅਸਲ 'ਚ ਫਿੱਟ ਗਏ ਨੇ। ਆਦ ਗੁਰੂ ਜੀ ਬਾਰੇ ਸ਼ਬਦ, ਕੋਈ ਮੇਰਾ ਸਿੱਖ ਇਹਨਾਂ ਨੂੰ ਮੁਖ ਨਹੀਂ ਲਾਏਗਾ, ਜਿਹੜਾ ਲਾਏਗਾ ਉਹਨੂੰ ਨਸ਼ਰ ਕੀਤਾ ਜਾਏਗਾ। ਨਸ਼ਰ ਇੱਕ ਸਜ਼ਾ ਸੀ, ਉਹਦਾ ਮੁਖ ਕਾਲਾ ਕੀਤਾ ਜਾਏਗਾ, ਪਾਟੇ ਕੱਪੜੇ ਪਹਿਨਾਏ ਜਾਣਗੇ। ਆਓ ਮੈਂ ਆਪ ਕੀਰਤਨ ਕਰਨਾ। ਧੰਨ ਗੁਰੂ ਅਰਜਨ ਦੇਵ ਸੱਚੀ ਸਰਕਾਰ ਸਰੰਦਾ ਪਕੜਿਆ, ਇਸ ਧਰਤੀ ਤੇ ਕੀਰਤਨ ਕੀਤਾ। ਗੁਰਮੁਖੋ, ਰਬਾਬੀ ਕੀਰਤਨ ਕਰਦੇ ਨੇ। ਉਸ ਦਿਨ ਦਾਤੇ ਨੇ ਤਰਸ ਕਰਕੇ ਸਿੱਖ ਦੇ ਬੱਚੇ ਬੱਚੇ ਦੇ ਘਰ ਵਿੱਚ ਕੀਰਤਨ ਪਹੁੰਚਾ ਦਿੱਤਾ ਕਿ ਸਿੱਖ ਆਪ ਕੀਰਤਨ ਕਰਨਗੇ। ਅੱਜ ਕੀਰਤੀ ਸਿੱਖ ਆਪ ਕੀਰਤਨ ਕਰਦੇ, ਪਰ ਉਹ ਆਏ ਨਾ। ਕੋਈ ਸਮੇਂ ਬਾਅਦ ਇਹ ਕੁਝ ਵਾਪਰਿਆ, ਸੱਚੀ ਮੁੱਚੀ ਤਨ ਨੂੰ ਰੋਗ ਲੱਗ ਗਿਆ, ਸਰੀਰ ਵਿੱਚੋਂ ਚਮੜੀ ਪਟਣ ਲੱਗ ਪਈ, ਖੂਨ ਗੰਦਾ ਨਿਕਲਣ ਲੱਗਾ। ਅਖੀਰ ਗੁਰੂ ਅਰਜਨ ਦੇਵ ਦਾ ਘਰ ਚੇਤੇ ਆਇਆ ਕਿ ਗਲਤੀਆਂ ਅਸੀਂ ਬੜੀਆਂ ਕੀਤੀਆਂ ਨੇ, ਕੌਣ ਗੁਰੂ ਅਰਜਨ ਦੇਵ ਕੋਲ ਲੈ ਕੇ ਜਾਏ? ਭਾਈ ਲੱਦਾ ਸਾਹਿਬ ਦੇ ਕੋਲ ਗਏ। ਉਹ ਸਿੱਖ ਲਾਹੌਰ ਦੀ ਧਰਤੀ ਤੋਂ ਆਪਣੇ ਆਪ ਨੂੰ ਨਸ਼ਰ ਕਰਕੇ ਆਇਆ। ਮੁਖ ਉਸ ਦਾ ਕਾਲਾ ਸੀ, ਮੁਖ ਕਾਲਾ ਕਰ, ਗਲੇ 'ਚ ਜੋੜਿਆਂ ਦਾ ਖਾਰ, ਪਾਟੇ ਕੱਪੜੇ ਤੇ ਖੋਤੇ ਤੇ ਬੈਠਾ ਆ ਰਿਹਾ। ਇਸ ਧਰਤੀ ਤੇ ਪਹੁੰਚਿਆ, ਅੱਗੇ ਢੋਲ ਵੱਜ ਰਿਹਾ, ਦਰਬਾਰ ਦੇ ਨੇੜੇ ਪਹੁੰਚਦੇ ਨੇ। ਧੰਨ ਗੁਰੂ ਅਰਜਨ ਦੇਵ ਪੁੱਛਦੇ ਨੇ, ਅੱਜ ਰੌਲਾ ਕਾਸ ਦਾ, ਇਹ ਢੋਲ ਕੌਣ ਵਜਾ ਰਿਹਾ? ਬਾਹਰ ਮੇਵੜਾ ਗਿਆ, ਦਾਤਾਰ ਜੀ ਭਾਈ ਲੱਦਾ ਸਾਹਿਬ ਆਏ ਨੇ। ਹਜ਼ੂਰ ਕਹਿੰਦੇ ਨੇ ਅੱਗੇ ਵੀ ਆਉਂਦਾ ਲੱਦਾ, ਅੱਜ ਢੋਲ ਕਿਉਂ? ਕਹਿਣ ਲੱਗੇ ਦਾਤਾ ਸੱਤਾ ਤੇ ਬਲਵੰਡ ਵੀ ਨਾਲ ਨੇ। ਹਜ਼ੂਰ ਨੇ ਕਿਹਾ ਉਹਨੂੰ ਪਤਾ ਨਹੀਂ ਇਹ ਗੁਰੂ ਨਿੰਦਕ ਨੇ, ਇਹਨਾਂ ਨੂੰ ਨਸ਼ਰ ਕੀਤਾ ਜਾਏਗਾ ਜਿਹੜਾ ਲੈ ਕੇ ਆਏਗਾ। ਦੱਸਣ ਵਾਲੇ ਦਾ ਗਲਾ ਭਰਿਆ, ਦਾਤਾ ਜੀ ਭਾਈ ਲੱਦਾ ਤਾਂ ਲਾਹੌਰ ਤੋਂ ਆਪਣੇ ਆਪ ਨੂੰ ਨਸ਼ਰ ਕਰਕੇ ਆਇਆ। ਧੰਨ ਗੁਰੂ ਅਰਜਨ ਦੇਵ ਉੱਠ ਕੇ ਆਏ, ਮੈਂ ਤਾਂ ਹੀ ਲੈ ਲਿਆ ਭਾਈ, ਜਿਉਂਦੇ ਜੀ ਆਪਣੇ ਗੁਨਾਹ ਮੰਨ ਲਈਏ, ਜਿਉਂ ਜਾਣੋ ਤਿਉਂ ਉਹਦੇ ਚਰਨਾਂ 'ਚ ਢਹਿ ਪਈਏ, ਬੇਨਤੀ ਕਰੀਏ, ਜਿਉਂ ਜਾਣੋ ਤਿਉਂ ਰਾਖ ਹਰ ਪ੍ਰਭ ਤੇਰਿਆ, ਕੇਤੇ ਗਣੋ ਅਸੰਖ ਅਵਗਣ ਮੇਰੇ। ਹਜ਼ੂਰ ਬਾਹਰ ਨਿਕਲਦੇ ਨੇ, ਆਹੀ ਧਰਤੀ ਜਿੱਥੇ ਤੁਸੀਂ ਬੈਠੇ ਹੋ। ਦੇਖਿਆ ਭਾਈ ਲੱਦੇ ਦਾ ਚਿਹਰਾ। ਗੁਰੂ ਅਰਜਨ ਸਾਹਿਬ ਅੱਗੇ ਗਏ, ਕਹਿਣ ਲੱਗੇ, ਇਹ ਕੀ ਬਣਾਇਆ? ਕਹਿਣ ਲੱਗੇ, ਦਾਤਾ ਬਣਾਇਆ ਨਹੀਂ, ਤੇਰਾ ਹੁਕਮ ਮੰਨਿਆ ਹੈ। ਸਿੱਖ ਦਾ ਕੰਮ ਹੈ ਹੁਕਮ ਮੰਨਣਾ। ਇਹਨਾਂ ਦੇ ਮੱਥੇ ਬਾਅਦ ਚ ਲੱਗਾ, ਪਹਿਲਾਂ ਹੁਕਮ ਮੰਨਿਆ ਤੁਹਾਡਾ। ਹਜ਼ੂਰ ਕਹਿੰਦੇ ਨੇ, ਪਤਾ ਹੈ ਤੂੰ ਆਇਆ ਕਿਵੇਂ ਵੇਂ, ਕਿੰਨਾਂ ਨਾਲ ਆਇਆ? ਉਹਨੇ ਜਿਹੜੇ ਸ਼ਬਦ ਕਹੇ, ਸ਼੍ਰੀਮਾਨ ਭਾਈ ਵੀਰ ਸਿੰਘ ਨੇ ਲਿਖੇ ਨੇ, ਹੱਥ ਜੋੜ ਕੇ ਕਹਿੰਦਾ, ਦਾਤਾ ਤੇਰੇ ਦਰ ਤੋਂ ਫਿਟਕਿਆ ਹੋਇਆਂ ਦਾ ਫਿਟਕਿਆ ਹੋਇਆ ਵਕੀਲ ਬਣ ਕੇ ਆਇਆ, ਫਿਟਕਿਆ ਵਕੀਲ ਬਣ ਕੇ ਆਇਆ। ਹਜ਼ੂਰ ਕਹਿੰਦੇ ਨੇ, ਇਹਨਾਂ ਨੇ ਔਗਣ ਕਿੰਨੇ ਕੀਤੇ? ਕਹਿਣ ਲੱਗੇ, ਦਾਤਾ ਇਹਨਾਂ ਦੇ ਔਗਣ ਨਾ ਦੇਖੋ, ਆਪਣੇ ਘਰ ਦੀ ਰਹਿਮਤ ਦੇਖੋ। ਜਿੱਥੇ ਤੇਰੇ ਘਰ ਦੀ ਰਹਿਮਤ ਵਰਤੀ, ਉੱਥੇ ਕਰੋੜਾਂ ਪਾਪੀ ਵੀ ਤਰ ਜਾਂਦੇ। ਧੰਨ ਗੁਰੂ ਅਰਜਨ ਸਾਹਿਬ ਨੇ ਸੀਨੇ ਨਾਲ ਲਾਇਆ, ਭਾਈ ਲੱਦਾ ਦਾ ਮੁਖ ਧੋਤਾ, ਵਾਪਸ ਆਏ, ਚਰਨਾਂ ਤੇ ਡਿੱਗੇ। ਗੁਰਮੁਖੋ, ਅੱਗੇ ਸਿਰਫ ਬਾਣੀ ਦਾ ਕੀਰਤਨ ਕਰਦੇ ਸਨ। ਜਦੋਂ ਗੁਰੂ ਅਰਜਨ ਦੇਵ ਨੇ ਸੀਨੇ ਨਾਲ ਲਾਇਆ ਤੇ ਗੁਰੂ ਦੀ ਸਿਫਤ ਵਿੱਚ ਬਾਣੀ ਅੰਦਰ ਆ ਗਈ। ਉਹਨਾਂ ਨੇ ਫਿਰ ਲਿਖਿਆ, ਦੁਨੀਆ ਦੇ ਲੋਗੋ, ਚੜ੍ਹਦੇ ਤੋਂ ਲਹਿੰਦੇ ਤੱਕ ਜਾ ਆਏ ਆ, ਗੁਰੂ ਨਾਨਕ ਸਾਹਿਬ ਵਰਗਾ ਕੋਈ ਘਰ ਨਹੀਂ ਜੀ। ਜਿਹੜਾ ਇਹਦੇ ਤੋਂ ਟੁੱਟ ਗਿਆ ਉਹਨੂੰ ਆਤਮਿਕ ਮੌਤ ਪੈ ਗਈ। ਉਹ ਬਚਨ ਨੇ, ਚਾਰੇ ਜਾਗੇ ਚੌ ਜੁਗੀ ਪੰਚਾਇਨ ਆਪੇ ਹੋਵਾ, ਆਪੀ ਨੇ ਆਪ ਸਾਜਿਉਨ ਆਪੇ ਹੀ ਥੰਮ ਖਲੋਵਾ, ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਵਾ, ਸਭ ਉਮਤ ਆਵਣ ਜਾਵਣੀ ਆਪੇ ਹੀ ਨਵਾਂ ਨਰੋਵਾ। ਕਦੀ ਘਰ ਗਏ ਲਈ ਦਰਵਾਜ਼ਾ ਨਾ ਖੋਲਿਆ ਗੁਰਦੇਵ ਲਈ। ਤੇ ਅੱਜ ਕਹਿ ਰਹੇ ਨੇ, ਤਖਤ ਬੈਠਾ ਅਰਜੁਨ ਗੁਰੂ ਸਤਿਗੁਰ ਕਾ ਖਿਵੈ ਚੰਦੋਵਾ, ਉਗਵਣੋ ਤੈ ਆਥਮਣੋ ਚੌ ਚੱਕੀ ਕੀਆਂ ਲੋਵਾ, ਜਿਨੀ ਗੁਰੂ ਨਾ ਸੇਵਿਓ ਮਨ ਮੁਖਾਂ ਪਿਆ ਮੋਵਾ। ਬੇਨਤੀ ਕਰਾਂਗਾ ਗੁਰਮੁਖੋ, ਦਾਤੇ ਨੇ ਸੀਨੇ ਨਾਲ ਲਾਇਆ, ਉਹਨਾਂ ਦੀ ਬਾਣੀ ਦਰਜ ਕੀਤੀ। ਅੱਜ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਅਰਦਾਸ ਕਰ, ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਘੁਲੀਐ। ਤੇਰੀ ਕਿਰਪਾ ਨਾਲ ਇਸ ਮਾਇਆ ਦੇ ਡਰਾਵਣੇ ਰੂਪ ਤੋਂ ਅਸੀਂ ਬਚ ਸਕਦੇ ਹਾਂ।